ਹਾਂ ਹਾਂ, ਕਿੰਨੇ ਕਿੰਨਾ ਕਰ ਦੋ ਫਿਰ?
ਹਾਂਜੀ।
ਕਿੰਨੇ ਕਿੰਨੀ ਵਿੱਥ ਤੇ ਕਰਦੇ?
ਇਹ ਨੌਂ ਮੀਟਰ ਤੇ।
ਨੌਂ ਮੀਟਰ ਦੇ?
ਹਾਂਜੀ ਹਾਂਜੀ।
ਅੱਛਾ, ਨੌਂ ਮੀਟਰ ਦੇ।
ਹਾਂਜੀ।
ਅੱਛਾ, ਇਹ ਮੇਰੇ ਦਿਖਾ ਆ ਕਿ- ਕਿੱਥੇ ਆ ਤੇਰਾ?
ਆਹੋ ਲੱਗ
ਆ ਕਿੱਥੇ?
ਆ ਤੇ ਹੋਰ ਸਹੀ ਆ ਤੇ।
ਹਾਂ, ਇਹ ਤਾਂ ਪੂਰੇ ਪੂਰੇ ਇਹਨਾਂ ਇਹਨਾਂ ਲਾਉਣਾ?
ਹਾਂਜੀ ਹਾਂਜੀ।
ਹੈ, ਇਹ ਤਾਂ ਜ਼ਿਆਦਾ ਨਹੀਂ ਕਰਨਾ?
ਠੀਕ ਠੀਕ।
ਹੈਂ?
ਠੀਕ ਹੈ ਸਰ।
ਇਹ ਤੂੰ ਪੂਰਾ ਕਰਨਾ, ਖਰਾਬ ਨਾ ਹੋ ਜਾਏ ਤੇਰਾ।
ਹਾਂਜੀ ਹਾਂਜੀ, ਠੀਕ।
ਹਾਂ।
ਠੀਕ ਹੈ।
ਹਾਂ, ਉਹ ਕਿੱਥੇ ਆ? ਤੂੰ ਕਹਿੰਦੇ ਦਿਖਾਵੇ ਆ ਜਰਾ, ਕੰਪਨੀ ਕਿਹੜੀ ਹੈ?
ਉਹ ਟੈਂਪੂ ਜਿਹਾ ਲੈ ਆਂਦਾ ਇੱਥੇ ਮੜੇ।
ਸਮਾਜੀ, ਕੀ ਹਾਲ ਹੈ?
ਹੋਰ ਜੀ
ਇਹ ਤੁਹਾਡੇ ਵਾਸਤੇ ਸੜਕ ਠੀਕ ਕਰਾ ਦਿਆਂ।
ਬਹੁਤ
ਹਾਂ ਹਾਂ, ਠੀਕ ਹੈ, ਠੀਕ ਹੈ, ਵਧੀਆ। ਕਿੱਦਾਂ ਪਰਿਵਾਰ ਠੀਕ ਹੈ?
ਬਹੁਤ ਕਿਰਪਾ ਜੀ।
ਚੜ੍ਹਦੀ ਕਲਾ, ਬੱਚੇ ਬੱਚੇ ਠੀਕ ਹੈ?
ਇੱਕ ਨਾ ਉਹ ਦਖਲ ਜੇ ਦਾ ਮਸਲਾ।
ਦੇਖੋ ਕਿੱਦਾਂ ਪੁੱਟਦਾ। ਹਾਂ, ਉਹ ਤੁਹਾਡਾ ਇੰਚਾਰਜ ਕੌਣ ਹੈ? ਇੰਚਾਰਜ ਕੌਣ ਹੈ ਤੁਹਾਡਾ?
ਆ ਬੈਠੇ ਗੱਡੀ ਆ।
ਹਾਂ, ਕਿੰਨਾ?
ਆਇਓ ਗਿੱਲ ਪਾ ਪਾ ਕਿਉਂ ਕਹਤਾ ਹੀ ਬਈ।
ਹਾਂ, ਕਿੱਥੇ ਮਾਰਨਾ ਇੱਥੇ?
ਆਓ ਸ਼ੇਖ ਬੱਚਾ ਕਹਤਾ ਹੀ।
ਆ ਆ ਦਿਖਾ ਮੈਨੂੰ ਕਿਹੜੀ ਕੰਪਨੀ ਦੇ। ਆ ਫੋਟੋ ਲਾ, ਫੋਟੋ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ। ਓਏ, ਸਹੀ ਕੰਪਨੀ ਆ?
ਮੈਂ ਨਾ ਵਧੀਆ ਜੀ, ਇਹ ਸਰ।
ਟੈਂਡਰ ਦੇ ਵਿੱਚ ਇਹੋ ਹੀ?
ਹਾਂਜੀ ਹਾਂਜੀ, ਸਾਈਡਾਂ ਤੇ ਵੀ ਐਜ ਲਾਈਨ ਤੇ ਸੈਂਟਰ 'ਚ ਇਹੋ ਚੱਲਣ ਡਈ ਜੀ।
ਨਾ ਨਾ, ਤੂੰ ਵੇਖ ਲਾ, ਜੇ ਤੇ ਟੈਂਡਰ ਦੇ ਚ ਆ ਨਾ ਹੋਈ ਤਾਂ ਮੈਂ ਤੇਰੇ ਕੋਲ ਦੁਬਾਰਾ ਲਾਉਣੀ ਹੂੰ।
ਨਹੀਂ ਸਰ, ਟੈਂਡਰ 'ਚ ਇਹੋ ਹੀ ਹੋਊਗੀ ਜੀ, ਮੇਰੀ ਜ਼ਿੰਮੇਵਾਰੀ ਹੈ, ਇਹੋ ਹੀ ਚੀਜ਼ ਹੈ ਸਰ।
ਹਾਂ, ਅੱਛਾ
ਹਾਂਜੀ ਸਰ।
ਅੱਛਾ ਅੱਛਾ ਅੱਛਾ। ਲਾ, ਆ ਥੱਲੇ ਕੀ ਪਾਉਂਦੇ? ਮਸਾਲਾ ਪਾਉਂਦੇ?
ਇਹ ਸਰ ਐਪੋਕਸੀ ਹੁੰਦੀ, ਕੈਮੀਕਲ ਹੁੰਦਾ ਇੱਕ, ਇਹਦੇ ਨਾਲ ਇਹਨੂੰ ਪਕੜ ਵੱਜਦੀ, ਮੁੜ ਕੇ ਲਾਹਦੀ ਨੀ, ਜੋ ਮਰਜ਼ੀ ਲੰਘਦਾ ਜਾਵੇ ਇਹਦੇ ਉੱਪਰ ਦੀ।
ਹਾਂ, ਅੱਛਾ, ਤੇ ਟੁੱਟਦੀ ਵੀ ਨਹੀਂ?
ਹਾਂ, ਨਹੀਂ ਟੁੱਟਦੀ ਨੀ, ਜੋ ਮਰਜ਼ੀ ਟਰੱਕ ਲੰਘੇ, ਜੋ ਮਰਜ਼ੀ ਲੰਘੇ।
ਅੱਛਾ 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 ਅੱਛਾ।
ਹਾਂਜੀ
ਲਾ ਲਾ ਓਏ, ਲਾ ਮੁੰਡਿਆ, ਲਾ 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 ਲਾ।
ਹਾਂਜੀ ਬੇਟਾ,
ਬਸ ਇੰਨੇ ਨਾ ਹੋ ਗਿਆ।
ਹਾਂਜੀ ਹਾਂਜੀ, ਵੱਜ ਗਈ।
ਅੱਛਾ, ਬਾ ਕੰਪਨੀ ਚੈੱਕ ਕਰ ਲਈ?
ਮੈਂ ਇਹੋ ਕੰਮ ਇਹ ਸਰ, ਇਹੋ ਚੀਜ਼ ਹੈ ਜੀ, ਕੰਪਨੀ ਇਹੋ ਚੀਜ਼
ਹਾਂ, ਕੰਪਨੀ ਦੇ ਜੋ ਹੋਰ ਹੋਈ, ਮੈਂ ਟੈਂਡਰ ਚੈੱਕ ਕਰ ਲੈਣਾ ਅੱਜ ਹੀ।
ਸਰ, ਜੋ ਮਰਜ਼ੀ ਸਰ, ਕੋਈ ਗੱਲ ਨਹੀਂ ਸਰ, ਕੋਈ ਗੱਲ ਕੋਈ ਗੱਲ ਨਹੀਂ ਸਰ।
ਹਾਂ, ਮੈਂ ਦੁਬਾਰਾ ਲਾਉਣੀ ਆ ਫਿਰ ਸਾਰੀਆਂ, ਠੀਕ ਹੈ ਨਾ? ਹਾਂ ਹਾਂ, ਠੀਕ।
ਹਾਂ, ਵਧੀਆ ਸਰ। ਉਹ ਸਾਹਿਬ ਸਾਹਿਬ ਨੇ ਫੋਟੋ ਸਰ ਨਾਲ ਖਿੱਚ ਲਈ।
ਇਹ ਕਿੱਥੋਂ ਤੱਕ? ਨਾ ਨਾ, ਕੋਈ ਕੋਈ ਨਹੀਂ, ਕੋਈ ਨਹੀਂ।
ਹਾਂ, ਧੰਨਵਾਦ ਜੀ, ਆਪ ਵਾਲੀ ਸਰਕਾਰ ਸਾਡੇ ਕੋਲ ਆਈ ਆ।
ਨਾ ਨਾ, ਕੋਈ ਨਹੀਂ।
ਹਾਂ
ਇਹ ਤੇ ਇਹ ਸੜਕ ਤੋੜ ਹੀ ਕਰਦੇ ਸਾਰੇ ਨਾਲੇ ਦੀਆਂ ਕਰਨੀਆਂ ਤੂੰ। ਹਾਂ, ਮੈਂ ਦੂਜੇ ਵੀ ਉਹਨਾਂ ਨੂੰ ਕਿਹਾ, ਸਾਰੇ ਟੋਟਲ ਕਰ ਦੇਣੇ।
ਹਾਂਜੀ ਸਰ, ਇੱਧਰ ਤੱਕ ਆ। ਠੀਕ ਠੀਕ ਹੈ ਸਰ, ਠੀਕ ਹੈ ਜੀ, ਠੀਕ ਹੈ।
ਹਾਂ ਹਾਂ ਹਾਂ, ਠੀਕ ਹੈ। ਹਾਂ ਹਾਂ, ਇਹ ਕਿੱਥੋਂ ਤੱਕ ਕਰ ਦੇਣੀ? ਤੋੜ ਉੱਥੋਂ ਲਸ਼ਕਰ ਨਗਰ
ਇਹ ਸਰ ਚੌਦਾਂ ਕਿਲੋਮੀਟਰ ਆ, ਲੁਹਾਰਕਾ ਰੋਡ ਤੋਂ ਲੈ ਕੇ, ਨੁੱਕਰ ਤੋਂ ਲੈ ਕੇ ਚੌਦਾਂ ਕਿਲੋਮੀਟਰ ਰੋਡ ਹੈ ਜੀ।
ਪਿੱਛੇ ਕਰ ਆਏ ਹੋ?
ਹਾਂਜੀ, ਸਾਰਾ ਘਰ ਹੈ ਜੀ।
ਸ਼ਹਿਰ ਵਾਲੇ ਪਾਸੇ?
ਹਾਂਜੀ, ਘਰ ਹੈ ਸਰ।
ਅੱਛਾ,
ਹੋਰ ਤਿੰਨੇ ਸਾਈਡਾਂ ਕੰਪਲੀਟ ਹੋ ਗਈਆਂ।
ਚਲੋ ਠੀਕ।
ਠੀਕ। ਨਾਲੇ ਦੇ ਵਿੱਚ ਅਸੀਂ ਸਾਰੀਆਂ ਸੜਕਾਂ ਦੇ ਉੱਤੇ ਰੋਡ ਸੇਫਟੀ ਦਾ ਜਿਹੜਾ ਨਾ, ਕਿਉਂਕਿ ਧੁੰਦ ਪੈਂਦੀ ਆ, ਬੜਾ ਔਖਾ ਹੋ ਜਾਂਦਾ, ਗੱਡੀਆਂ ਦੇ ਐਕਸੀਡੈਂਟ ਹੋ ਜਾਂਦੇ ਆ, ਤੇ ਮੈਂ ਸਪੈਸ਼ਲ ਜਿਹੜਾ ਇਹਦਾ ਇੱਕ ਟੈਂਡਰ ਕਰਾਇਆ ਕਿ ਪੂਰੇ ਹੀ ਨਾਲੇ ਦੇ ਵਿੱਚ ਰੋਡ ਸੇਫਟੀ ਦਾ ਕੰਮ ਜਿਹੜਾ ਸੜਕਾਂ ਦਾ ਹੋਣ ਡਿਆ। ਸੜਕਾਂ ਤੇ ਬਣ ਗਈਆਂ, ਪਰ ਇਹਦੇ ਤੇ ਆਪਾਂ ਰੋਡ ਸੇਫਟੀ ਦੇ ਜਿਹੜੇ ਵਾਈਟ ਸਾਈਨ ਵੀ, ਆਹ ਜਿਹੜੀ ਲਾਈਟ ਆ ਇਹ ਰਾਤ ਨੂੰ ਜਗਦੀ ਆ, ਤੇ ਜੇ ਧੁੰਦ ਵੀ ਪਈ ਹੋਵੇ ਤੇ ਗੱਡੀਆਂ ਲੰਘਾਉਣੀਆਂ ਜਿਹੜੀਆਂ ਬਹੁਤ ਸੌਖੀਆਂ ਹੋ ਜਾਂਦੀਆਂ। ਇਹ ਦੋਵੇਂ ਪਾਸੇ ਆਪਾਂ ਲਾ ਰਹੇ ਤੇ, ਤੇ ਵਿੱਚ ਵੀ ਲਾ ਰਹੇ ਹਾਂ। ਕੋਈ ਕੋਈ ਰਾਤ ਨੂੰ ਪ੍ਰੋਬਲਮ ਨਹੀਂ ਆਊਗੀ। ਸਹਿ ਸਹਿ ਗੱਡੀਆਂ, ਤੁਹਾਨੂੰ ਪਤਾ ਜਦੋਂ ਧੁੰਦ ਪੈ ਜਾਂਦੀ ਹੈ ਬਹੁਤ ਐਕਸੀਡੈਂਟ ਹੁੰਦੇ ਆ, ਲੋਕਾਂ ਨੂੰ ਪਤਾ ਨਹੀਂ ਲੱਗਦਾ ਵੀ ਗੱਡੀ ਗਾੜੀਓਂ ਆ ਗਈ ਕਿ ਨਹੀਂ ਆ ਗਈ। ਇਹ ਚੀਜ਼ ਜਿਹੜੀ ਬਹੁਤ ਜ਼ਰੂਰੀ ਹੈ। ਪਹਿਲਾਂ ਕਿਸੇ ਨੇ ਰੋਡ ਸੇਫਟੀ ਦਾ ਕਰਾਇਆ ਨਹੀਂਗਾ। ਸੋ ਮੈਂ ਹੁਣੇ ਪੂਰੇ ਅਜਨਾਲੇ ਤਹਿਸੀਲ ਦੇ ਵਿੱਚ ਜਿੰਨੀਆਂ ਵੀ ਸੜਕਾਂ ਬਣਨਗੀਆਂ ਉਹਨਾਂ ਦੇ ਉੱਤੇ ਰੋਡ ਸੇਫਟੀ ਦਾ ਕੰਮ ਜਿਹੜਾ ਇਹ ਇਹ ਪਹਿਲ ਦੇ ਆਧਾਰ ਤੇ ਜਿਹੜਾ ਹੋਊਗਾ।
ਕਿੰਨਾ ਖਰਚਾ ਕੀ ਆਏਗਾ ਜੀ ਇਸ ਤੇ?
ਨਹੀਂ, ਇਹਦੇ ਤੇ ਮਤਲਬ ਜਿਹੜਾ ਪੂਰਾ ਸਬ ਡਿਵੀਜ਼ਨ ਦਾ ਮਤਲਬ ਤਿੰਨ ਚਾਰ ਕਰੋੜ ਰੁਪਏ ਦਾ, ਚਾਰ ਕਰੋੜ ਦਾ ਸ਼ਾਇਦ ਐਸਟੀਮੇਟ ਆ। ਉਹ ਸੜਕਾਂ ਬਣੀ ਜਾਂਦੀਆਂ, ਨਾਲ ਨਾਲ ਪਾਈ ਜਾਂਦੇ, ਚਾਰ ਕਰੋੜ ਦਾ ਕੰਮ ਹੁੰਦਾ, ਪਰ ਇਹਦੇ ਨਾਲ ਐਕਸੀਡੈਂਟ ਬਚ ਜਾਂਦੇ, ਬਹੁਤ ਜਾਨਾਂ ਬਚ ਜਾਂਦੀਆਂ, ਬਹੁਤ ਲੋਕ ਜ਼ਖਮੀ ਹੋਣੋਂ ਬਚ ਜਾਂਦੇ ਆ। ਸੋ ਪੈਸੇ ਦੀ ਨਹੀਂ ਕੋਈ ਗੱਲ, ਗੱਲ ਤੇ ਹੈ ਕਿ ਲੋਕਾਂ ਦੀ ਜਾਨ ਜਿਹੜੀ ਉਹ ਕਿੱਦਾਂ ਬਚਾਉਣੀ ਆ, ਸਹੀ ਡਰਾਈਵਿੰਗ ਜਿਹੜੀ ਐਕਸੀਡੈਂਟ ਨਾ ਹੋਣ, ਉਹਦੇ ਵਾਸਤੇ ਮੈਂ ਇਹ ਲੱਗਾ ਪ੍ਰਬੰਧ ਕਰਨ। ਸੋ ਇਹ ਮੈਂ ਤੁਹਾਨੂੰ ਦਿਖਾਉਣਾ ਵੀ ਅਸੀਂ ਰੋਡ ਸੇਫਟੀ ਦਾ ਕੰਮ ਪਹਿਲਾਂ ਤੁਸੀਂ ਦੇਖਿਆ ਨਹੀਂ ਹੋਣਾ ਕਦੀ ਨਾਲੇ ਦੇ ਵਿੱਚ, ਇਸ ਇਲਾਕੇ ਦੇ ਵਿੱਚ ਕਦੀ ਨਹੀਂ ਹੋਇਆ। ਇਹ ਇਹ ਕੰਮ ਆਪਾਂ ਕਰਦੇ, ਠੀਕ ਹੈ। ਹਾਂ ਹਾਂ, ਵਧੀਆ ਕਰਦੇ, ਠੀਕ ਹੈ, ਹਾਂ ਠੀਕ, ਓਕੇ।
ਓਕੇ ਸਰ।